I love you.
ਤੈਨੂੰ ਕੀ ਲੱਭ ਜਾਊ?
ਏ ਵਹੁਟੀ ਜੀ।
ਹਾਂਜੀ।
ਹਾਂ, ਹਾਂ, ਜਿਹੜਾ ਮੂਹਰੇ ਸ਼ਟਰ ਜਿਹਾ ਲਾਇਆ, ਇਹ ਚੱਕ ਦੋ।
ਮੈਂ ਨਹੀਂ ਚੁੱਕਣਾ ਝੁੰਡ।
ਵਹੁਟੀਏ, ਚੱਕ ਦੇ।
ਮੈਂ ਨਹੀਂ ਝੁੰਡ ਚੁੱਕਣਾ।
ਭੈਣ ਦੀਏ ਮਾਮੀਏ, ਚੱਕ ਦੇ।
ਨਹੀਂ ਚੁੱਕਣਾ।
ਤੈਨੂੰ ਕਹਿਣਾ ਸਾਲੀਏ, ਚੱਕ ਦੇ।
ਨਹੀਂ ਚੁੱਕਣਾ।
ਤੇ ਹੋਰ ਕਿਤੇ ਕਮੇਟੀ ਵਾਲਿਆਂ ਨੇ
ਚੱਕਣਾ?
ਕਹਿਣਾ। ਵੇ ਤੂੰ ਝੁੰਡ ਚੁਕਾ ਕੀ ਕਰ, ਤੈਨੂੰ ਪਤਾ ਇੱਥੇ ਮੈਂ ਜੇਠ ਜੇਠ ਬੈਠੇ ਆ। ਆਹ ਦੇਖ ਲੈ ਜੇਠ ਮੇਰਾ, ਦੇਖ ਲੈ ਖੜਾ, ਦੇਖ ਲੈ।
ਕਿਹੜਾ, ਕਿਹੜਾ ਜੇਠ? ਆਹ, ਆਹ, ਸਰਦਾਰ ਜੀ।
ਵੇ ਆਹ ਪਿੱਛੇ ਹੀ ਖੜਾ।
ਆ ਕਿਹੜਾ, ਕਿਹੜਾ? ਇਹ ਕਿਹੜਾ, ਕਿਹੜਾ? ਆ, ਕਿਹੜਾ?
ਆਹੋ।
ਕਿਹੜਾ, ਕਿਹੜਾ?
ਮੇਰੀ ਗੱਲ ਸੁਣ, ਇਹ ਦੋ ਹੀ ਸਾਡੂ ਸਾਡੂ ਇਕੱਠੇ ਹੋਏ ਉਹਦੇ।
ਸਾਂਢੂ, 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 ਸਾਂਢੂ।
ਉਹ ਉਹਦੇ ਮੁੱਕੀਆਂ ਮਾਰੀ ਜਾਂਦਾ ਉਹਦੇ।
ਉਹ ਉਧਰਲੀ ਟੂਟੀ ਕੋਲ ਖੜ ਗਿਆ ਆ।
ਹੈਂ?
ਉਹ ਕਹਿੰਦੇ ਮਸੇਰ ਮਸੇਰ ਆ, ਇਹਨਾਂ ਨੂੰ ਛੇੜੋ ਨਾ।
ਨਹੀਂ, ਮੇਰੀ ਗੱਲ ਸੁਣ, ਉਹ ਮਿਲ ਸਾਡੂ ਨੂੰ ਜਾ।
ਉਹ ਮਿਲ ਕੇ ਆ ਜਾ।
ਮਿਲਿਆ, ਮਿਲਿਆ, ਮਿਲਿਆ।
ਹਾਏ, ਇਹ ਮੇਰੇ ਨਾਲ ਪੜ੍ਹਦਾ ਸੀ, ਮੈਂ ਤਾਂ ਹੁਣ ਦੇਖਿਆ। ਹਾਏ, ਕਿੰਨਾ
ਏ ਹਰਾਮ ਦੀਏ।
ਹਾਂ, ਕੀ ਗੱਲ ਹੋਈ ਆ?
ਵਹੁਟੀ ਮੇਰੀ ਆ, ਜੱਫੀਆਂ ਲੋਕਾਂ ਨੂੰ ਪਾਈ ਜਾਂਦੀ ਆ।
ਮਾਰੀ ਮੈਂ, ਮੇਰੇ ਨਾਲ ਪੜ੍ਹਦਾ ਹੁੰਦਾ ਸੀ।
ਇਹ ਉਹਦਾ ਪਹਿਲਾ ਆਸ਼ਕ ਆ ਉਹ।
ਅੱਛਾ, ਪਹਿਲਾ ਹਸਬੈਂਡ, ਹਸਬੈਂਡ।
ਤੇਰੇ ਵਿਆਹ ਨੂੰ ਮੈਂ 100 ਰੁਪਈਆ ਪਾਇਆ ਤੈਨੂੰ।
ਮਰ ਜਾਣੇ, ਜਿਹਨੇ ਛੱਡੀ ਸੀ ਉਹੀ ਆ ਇਹ।
ਅੱਛਾ।
ਆਹੋ, ਇਹ ਪਹਿਲਾ ਸੀਗਾ।
ਉਹ ਤੇ ਕਿੱਦਾਂ ਦੇਖਦਾ ਆ। ਉਹਦੇ ਕਿੱਦਾਂ ਕਰਦਾ ਆ, ਕਹਿੰਦਾ।
ਕੀ ਕਹਿੰਦਾ?
ਕੋਈ ਨਾ, ਕਹਿੰਦਾ ਕਦੀ ਸਾਨੂੰ ਵੀ ਚੜ੍ਹੇ ਤੇ ਪਾਣੀ ਪਿਲਾਉਂਦੀ ਹੁੰਦੀ ਸੀਗੀ।
ਮਾਰੀ ਪੈਣਿਆ, ਇਹ ਖੇਤਾਂ ਚੋਂ ਆਉਂਦਾ ਹੁੰਦਾ ਸੀ ਨਾਲ ਕੰਮ ਕਰਕੇ, ਕਿਤੇ ਪਿਆਸਾ ਆਏ ਤਾਂ ਮੈਂ ਪਾਣੀ ਪਿਲਾ ਦਿੰਦੀ ਸੀ।
ਇਹ ਝੁੰਡ ਚੱਕ ਦੇ।
ਮੈਂ ਨਹੀਂ ਚੁੱਕਣਾ ਝੁੰਡ।
ਇਹ ਝੁੰਡ ਚੱਕ ਦੇ।
ਮੈਂ ਨਹੀਂ ਚੁੱਕਣਾ ਝੁੰਡ।
ਮੇਰੀ ਭੈਣ ਬਣ ਕੇ ਚੱਕ ਦੇ।
ਭੈਣਾਂ ਨਾਲ ਰਿਸ਼ਤਾ ਕਰਾਉਣ ਆਏ ਆ। ਵੇ ਤੂੰ ਝੁੰਡ ਚੁਕਾ ਕੀ ਲੈਣਾ?
ਆ ਤੇਰੇ ਦਰਸ਼ਨ ਕਰਨੇ, ਤੇਰੇ ਮੂੰਹ ਨੂੰ ਮੱਥਾ ਟੇਕਣਾ।
ਵੇ ਕਾਹਤੇ?
ਚੱਕ ਦੇ।
ਵੇ ਕਾਹ ਲਈ?
ਚੱਕ ਤਾਂ ਸਹੀ ਮਾੜਾ ਜਿਹਾ।
ਲੈ।
ਹਾਏ, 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 ਹਾਏ। ਇਹ ਵਿਚੋਲੜੀਏ।
ਕੀ ਆ ਹਰਾਮ ਦਿਆ?
ਇਹ ਮੇਰੇ ਨਾਲ ਧੋਖਾ ਕਰ ਦਿੱਤਾ।
ਕਾਹਤੇ?
ਆ ਮੇਰੀ ਤੀਵੀਂ ਤਾਂ ਸਾਲੀ ਬੀੜੀਆਂ ਬਹੁਤ ਪੀਂਦੀ ਆ।
ਮਾਰੀ ਪੈਣਾ।
ਆ ਦੇ, ਆ ਦੇ ਤੀਵੀਂ।
ਮੇਰੀ ਗੱਲ ਸੁਣ, ਇਹਦੇ ਨਾਲ ਸਿੱਧੀ ਗੱਲਬਾਤ ਕਰ ਲੈ ਬਸ, ਸਿੱਧੀ
ਇਹ ਤੈਂ ਮੇਰੇ ਨਾਲ ਵਿਆਹ ਕਰਾਉਣਾ?
ਮੇਰੀ ਗੱਲ ਸੁਣੋ।
ਹਾਂ।
ਕੋਈ ਨਸ਼ਾ ਤਾਂ ਨਹੀਂ ਕਰਦੇ?
ਨਾ, ਨਾ, ਨਸ਼ੇ ਨੂੰ ਸਹੁੰ ਲੱਗੇ ਮੈਂ ਹੱਥ ਵੀ ਨਹੀਂ ਲਾਉਂਦਾ।
ਬਿਮਾਰੀ ਪੈਣਿਆ, ਆ ਜੇਬ ਕਾਹਦੇ ਫੁੱਲੀ ਨਾ ਹੁਣ ਆ ਕੇ ਪੂੜਾ ਜਿਹਾ ਪਾਇਆ।
ਇਹ ਜੇਬ ਦੇ ਵਿੱਚ ਮੇਰਾ ਮੁਗਲੈਲ ਆ, ਮੁਗਲੈਲ।
ਵੇ ਆ ਪੂੜਾ ਜਿਹਾ ਹੋਰ ਵੀ ਆ।
ਹੋਰ ਵੀ ਆ?
ਆਹੋ।
ਇਹ ਮਤਾਖੂ ਆ, ਮਤਾਖੂ।
ਬਿਮਾਰੀ ਪੈਣਿਆ, ਕੀ ਕਰਨਾ?
ਇਹ ਤੇ ਤੈਂ ਖਾਣਾ?
ਨਹੀਂ, ਇਹ ਕਰਨਾ ਕੀ ਹੈ?
ਇਹ ਖਾਣ ਨੂੰ ਹੁੰਦਾ, ਖਾਣ ਨੂੰ।
ਬਿਮਾਰੀ ਪੈਣਿਆ, ਕਿੱਦਾਂ ਖਾਈਦਾ?
ਜਿਹੜਾ ਖਾਂਦਾ ਜਰਦਾ, ਹਾਂ, ਭੈਣ ਦੀਏ ਮਾਮੀਏ, ਉਹ 100 ਸਾਲ ਨਹੀਂ ਮਰਦਾ।
ਨਹੀਂ ਪੈਣਾ ਨਾਲ, ਮਾਰੀ ਪੈਣਾ ਤੇ ਮੇਰਾ ਪਾਪਾ ਵੀ ਕਰਦਾ ਸੀ, ਮੇਰੇ ਤੇ ਜਰਦਾ ਕਿਤੇ ਜਰਦਾ ਨਾ ਹੋਣਿਆ।
ਪਾਪਾ ਚੱਲ ਗਿਆ।
ਮੇਰੀ ਗੱਲ ਸੁਣ ਲੈ।
ਹਾਂ।
ਤੂੰ ਬਹੁਤ ਨਸ਼ੇ ਕਰਦਾ ਆ।
ਨਹੀਂ।
ਮੈਂ ਨਹੀਂ ਤੇਰੇ ਨਾਲ ਵਿਆਹ ਕਰਾਉਣਾ, ਤੇ ਦਬਲੀ ਨਾਲ ਤਾਂ ਵਿਆਹ ਕਰਾਉਂਦੀ ਨਹੀਂ ਮੈਂ।
ਇਹ ਫੁੱਟ ਕੇ ਮੈਂ ਨਸ਼ਾ ਛੱਡ ਦੂੰਗਾ।
ਤੂੰ ਨਹੀਂ ਛੱਡਣਾ, ਮੈਨੂੰ ਪਤਾ।
ਛੱਡ ਦਊਂਗਾ।
ਨਹੀਂ ਛੱਡਣਾ ਤੂੰ।
ਛੱਡ ਦਊਂਗਾ।
ਮੈਂ ਕਰਾਉਣਾ ਨਹੀਂ ਵਿਆਹ।